ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ।
ਸਾਡਾ ਪਿੰਡ ਜੀ ਚੰਦੂ ਵਡਾਲਾ, ਬਿਲਕੁਲ ਔਨ the border line. ਇਹ ਮੇਰੇ ਨਾਲ ਨੇ ਸਾਬਕਾ ਸਰਪੰਚ ਸਰਦਾਰ ਜਗਦੀਸ਼ ਸਿੰਘ, ਮੈਂ ਆਲਰੇਡੀ ਕੈਪਟਨ ਬਲਵਿੰਦਰ ਸਿੰਘ ਤੇ ਬਾਕੀ ਅਸੀਂ ਸਾਰੇ ਪਿੰਡ ਦੇ ਵਾਸੀ। ਅਸੀਂ ਪਿਛਲੀ ਚਾਰ ਇਲੈਕਸ਼ਨ ਲਗਾਤਾਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਾਂਗਰਸ ਪਾਰਟੀ ਤੋਂ ਜਿਤਾਇਆ ਤੇ ਹੁਣ ਉਹ ਪਿਛਲੇ ਸਨ ਜੁਲਾਈ ਦੇ ਵਿੱਚ ਉਹ ਐਮਪੀ ਬਣ ਗਏ ਤੇ ਜਿਨ੍ਹਾਂ ਕਰਕੇ ਜਿਮਨੀ ਚੋਣ ਹੋਈ ਤੇ ਇਹ ਸੀਟ ਮੈਡਮ ਜਤਿੰਦਰ ਕੌਰ ਰੰਧਾਵਾ ਨੂੰ, ਉਹਨਾਂ ਦੇ ਘਰ ਵਾਲਿਆਂ ਨੂੰ, ਅ, ਸਰਦਾਰ ਸੁਖਜਿੰਦਰ ਸਿੰਘ ਦੇ ਘਰ ਵਾਲਿਆਂ ਨੂੰ ਮਿਲੇ। ਤੇ ਅਸੀਂ ਹੁਣ ਵੀ ਪੂਰੀ ਆਸ, ਆਸ ਨਹੀਂ, ਆਸ ਤੋਂ ਪਲੱਸ ਕਹਿ ਰਹੇ ਕਿ ਅਸੀਂ ਇਸ ਵਾਰ ਵੀ ਜਤਿੰਦਰ ਕੌਰ ਰੰਧਾਵਾ ਨੂੰ ਆਪਣੇ ਹਲਕੇ ਦਾ ਉਮੀਦਵਾਰ ਬਣਾਵਾਂਗੇ। ਔਰ ਇਹਨਾਂ ਨੇ ਸਾਡੇ ਪਿੰਡ ਦਾ ਪਹਿਲੇ ਹੀ ਬਹੁਤ ਜ਼ਿਆਦਾ ਵਿਕਾਸ ਕਰਾਇਆ ਤੇ ਹੁਣ ਵੀ ਇਹੋ ਹੀ ਆਸ ਹੈ ਕਿ ਰਹਿੰਦੇ ਕੰਮ ਇਹ ਜ਼ਰੂਰ ਸਾਡੇ ਪੂਰੇ ਕਰਨਗੇ।
ਤੇ ਕਿਹੜੇ ਕੀ ਕੀ ਹੋਰ ਜਿਹੜੇ ਕੰਮ ਨੇ ਜਿਹੜੇ ਅਜੇ ਪਿੰਡਾਂ 'ਚ ਹੋਣ ਵਾਲੇ ਆ?
ਕੰਮ ਕਾਫੀ ਹੱਦ ਤੱਕ ਜਿੱਦਾਂ ਤੁਸੀਂ ਕਿ ਜਾਣਦੇ ਹੋ, ਕੋਈ ਨਾ ਕੋਈ ਘਰ ਦਾ ਵਿਕਾਸ ਹੋ ਜਾਂਦਾ, ਨਵਾਂ ਹੋ ਜਾਂਦਾ, ਡੇਰੇ ਤੇ ਬਾਹਰ ਹੋ ਜਾਂਦਾ ਹੈ, ਸੜਕ ਦਾ ਟੁੱਟ ਜਾਂਦੀਆਂ ਨੇ। ਇਹੋ ਹੀ ਕੰਮ ਛੋਟੇ ਛੋਟੇ ਜਿਹੜੇ ਪਿੰਡਾਂ ਵਾਲੇ ਨੇ, ਇਹ ਸਾਡੀਆਂ ਜ਼ਰੂਰਤਾਂ ਨੇ, ਇਹ ਪੂਰੇ ਹੋਣੇ ਚਾਹੀਦੇ ਆ। ਤੇ ਦੂਜਾ ਮੇਨ ਮਕਸਦ ਜਿਹੜਾ ਸਾਡੀ ਫਸਲ ਆ, ਇਸ ਵਾਰ ਮੰਡੀਆਂ ਦੇ ਵਿੱਚ ਰੋਲੀ ਗਈ ਆ। ਇਹ ਕਾਂਗਰਸ ਦੇ ਟਾਈਮ ਤੇ ਜਾਂ ਉਸ ਤੋਂ ਪਹਿਲੇ ਵੀ ਜਿਹੜੀ ਸਾਡੀ ਕੋਈ ਪਾਰਟੀ ਰਹੀ ਸੀ, ਇੰਨਾ ਬੁਰਾ ਹਾਲ ਨਹੀਂ ਸੀ ਹੋਇਆ। ਅਸੀਂ ਆਸ ਕਰਦੇ ਹਾਂ ਕਿ ਇਸ ਜਿਹੜੀ ਮੌਜੂਦਾ ਸਰਕਾਰ ਹੈ, ਇਹਨੂੰ ਲਾਂਭੇ ਕਰਕੇ ਆਉਣ ਵਾਲੀ ਸਰਕਾਰ ਸਤਾਈ ਦੇ ਵਿੱਚ ਕਾਂਗਰਸ ਬਣਾਈ ਜਾਵੇ ਔਰ ਸਾਡੀ ਫਸਲਾਂ ਦਾ ਜਿਹੜਾ ਮੁੱਲ ਆ ਸਾਡੀਆਂ ਮੰਡੀਆਂ ਦੇ ਵਿੱਚ ਪਾਇਆ ਜਾਵੇ।
ਧੰਨਵਾਦ।
ਦੀਪ ਸਿੰਘ ਜੀ, ਸਾਬਕਾ ਸਰਪੰਚ ਪਿੰਡ ਚੰਦੂ ਵਡਾਲਾ। ਅਸੀਂ ਜੀ ਪਿ- ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਅ, ਸੁਖਜਿੰਦਰ ਸਿੰਘ ਰੰਧਾਵਾ ਪਹੁੰਚੇ ਨੇ ਤੁਹਾਡੇ ਵੇਲੇ?
ਹਾਂਜੀ, ਤੇ ਅਸੀਂ ਜੀ ਪਿੱਛੇ ਵੀ ਜੋ ਤਿੰਨ ਚਾਰ ਇਲੈਕਸ਼ਨਾਂ ਜਿਹੜੀਆਂ ਉਹਨਾਂ ਨੂੰ ਜਿਤਾਇਆ ਤੇ ਹੁਣ ਵੀ ਅਸੀਂ ਉਹਨਾਂ ਤੋਂ ਬੜੀਆਂ ਵੱਡੀਆਂ ਉਮੀਦਾਂ ਰੱਖਦੇ ਹਾਂ। ਹੁਣ ਵੀ ਬੀਬੀ ਜਤਿੰਦਰ ਜਤਿੰਦਰ ਕੌਰ ਰੰਧਾਵਾ ਨੂੰ ਜਿਤਾ ਕੇ ਤੇ ਐਮ ਐਲ ਏ ਬਣਾਵਾਂਗੇ ਤੇ ਆਉਣ ਵਾਲੇ ਸਮੇਂ ਸਤਾਈ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਅਸੀਂ ਮੁੱਖ ਮੰਤਰੀ ਵੇਖਣਾ ਚਾਹੁੰਦੇ ਹਾਂ।